ਕਾਬਿਲੇ ਗੌਰ ਹੈ ਕਿ ਤਿੰਨ ਦਿਨ ਫਰਾਂਸ ਏਅਰਪੋਰਟ ਤੇ ਹੀ ਰੁਕਿਆ ਰਿਹਾ ਸੀਗਾ ਜਹਾਜ਼ ਤੇ ਮਨੁੱਖੀ ਤਸਕਰੀ ਯਾਨੀ ਕਿ Human Trafficking ਦੇ ਸ਼ੱਕ 'ਚ ਅੱਜ ਪਲੇਨ ਨੂੰ ਰੋਕਿਆ ਗਿਆ ਸੀਗਾ। ਜਹਾਜ਼ 'ਚ ਤਿੰਨ ਸੌ ਤਿੰਨ ਯਾਤਰੀ ਮੌਜੂਦ ਸੀਗੇ, ਪੈਸੇਂਜਰਸ ਮੌਜੂਦ ਸੀਗੇ ਤੇ ਮਨੁੱਖੀ ਤਸਕਰੀ ਦੇ ਇਲਜ਼ਾਮ 'ਚ ਪੁੱਛਗਿੱਛ ਕੀਤੀ ਗਈ ਸੀਗੀ। ਦੱਸ ਕਿ ਫ੍ਰੈਂਚ ਅਥਾਰਟੀਜ਼ ਨੂੰ ਅਨੋਨਿਮਸ ਟਿਪ ਆਫ ਮਿਲੀ ਸੀਗੀ ਤੇ ਦੁਬਈ ਤੋਂ ਨਿਕਾਰਾਗੁਆ 'ਚ ਜਾ ਰਿਹਾ ਸੀਗਾ ਜਹਾਜ਼। ਹਾਲਾਂਕਿ ਮਾਮਲੇ ਸਾਹਮਣੇ ਆਉਣ ਤੇ ਭਾਰਤੀ ਦੂਤਾਵਾਸ ਦੀ ਟੀਮ ਫਰਾਂਸ ਦੇ ਏਅਰਪੋਰਟ ਤੇ ਪਹੁੰਚੀ ਸੀ ਤੇ ਯਾਤਰੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਵੀ ਕਿਹਾ ਗਿਆ ਸੀਗਾ ਤੇ ਹੁਣ ਫਰਾਂਸ 'ਚ ਰੋਕੇ ਗਏ ਜਹਾਜ਼ ਨੂੰ ਉਡਾਨ ਭਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸ਼ੈਲੇਂਦਰ ਵਾਂਗੂ ਫੋਨ ਲਾਈਨ ਤੇ ਮੌਜੂਦ ਨੇ। ਸ਼ੈਲੇਂਦਰ, फ्रेंच अथॉरिटीज को अनोनिमस टिप ऑफ मिली थी कि सस्पेक्टेड Human Trafficking इसमें की जा रही है, पर इस जहाज को अब क्लियरेंस मिल गई है उड़ान भरने की।
आ, बिल्कुल बिल्कुल, ये करीब गुरुवार के बाद आज राहत मिली है उन लोगों को जो करीब करीब चार दिनों से वैटरी एयरपोर्ट पर स्ट्रैंडेड थे।
हम्म
और इसके बाद हमने देखा कि लगातार भारतीय दूतावास की तरफ से भी जो अधिकारी हैं वो एयरपोर्ट पर मौजूद रहे ताकि इनको जल्द से जल्द वहां से रवाना होने की परमिशन मिल सके। लेकिन फिलहाल इस पूरे मामले को लेकर कोई ऑफिशियल वर्ड नहीं आया है। मीडिया रिपोर्ट्स आ रही हैं कि उनको आज रवाना किया जाएगा वैटरी एयरपोर्ट से, लेकिन डेस्टिनेशन को लेकर अभी क्लैरिटी नहीं है क्योंकि ये निकारागुआ जा रहा था प्लेन, लेकिन माना जा रहा है कि अब ये निकारागुआ नहीं वापस भारत लौटेगा, यानी कि मुंबई ये फ्लाइट वापस आ सकती है।
हम्म
लेकिन इसके पीछे रीजंस क्या है ये अब तक साफ नहीं है। इसको लेके जो इंडियन मिशन फ्रांस में है उनकी तरफ से भी कोई ऑफिशियल स्टेटमेंट या ट्वीट नहीं जारी किया गया। लेकिन जो मीडिया रिपोर्ट्स बता रही हैं कि सस्पिशन था Human Trafficking का और इसमें बहुत से लोग जो है वो आगे यूएस और कनाडा का रुख कर सकते थे।
हम्म
इस तरह की रिपोर्ट्स अखबारों में है। हालांकि इसका ऑफिशियल वर्ड अब तक गवर्नमेंट की तरफ से या फ्रांस की तरफ से सामने नहीं आया है और बताया जा रहा है कि आज ये फ्लाइट रवाना होगी, लेकिन ये वापस मुंबई के लिए उड़ान भर सकती है।
जी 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 बहुत बहुत शुक्रिया शैलेंद्र हमें तमाम जानकारी ਦੇਣ ਲਈ। ਤੇ ਆ ਜੋ ਜਹਾਜ਼ ਹੈ ਇਸ ਨੂੰ ਕਲੀਅਰੈਂਸ ਮਿਲ ਗਈ ਹੈ ਉਡਾਨ ਭਰਨ ਦੀ। ਹਾਲਾਂਕਿ ਡੈਸਟੀਨੇਸ਼ਨ ਕਲੀਅਰ ਨਹੀਂ ਹੋਏਗੀ ਕਿ ਆ ਜੋ ਫਲਾਈਟ ਹੈ ਆ ਕਿੱਥੇ ਲਈ ਰਵਾਨਾ ਹੋਏਗੀ। ਹਾਲਾਂਕਿ ਜਿਸ ਤਰ੍ਹਾਂ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਨੇ ਕਿ ਆ ਜੋ ਫਲਾਈਟ ਹੈ ਮੁੰਬਈ ਲਈ ਰਵਾਨਾ ਹੋ ਸਕਦੀ ਹੈ। ਹੁਣ ਗੱਲ ਕਰਾਂਗੇ ਮਨਜੀਤ ਸਿੰਘ ਜੀਕੇ ਦੀ। ਮਨਜੀਤ ਸਿੰਘ ਜੀਕੇ ਦੀ ਘਰ ਵਾਪਸੀ ਸ਼੍ਰੋਮਣੀ ਅਕਾਲੀ ਦਲ 'ਚ ਅੱਜ ਹੋਏਗੀ। ਦੱਸ ਕੇ ਅੱਜ ਅਕਾਲੀ ਦਲ 'ਚ ਵਾਪਸੀ ਕਰਨਗੇ ਮਨਜੀਤ ਸਿੰਘ ਜੀਕੇ ਤੇ ਸੁਖਬੀਰ ਸਿੰਘ ਬਾਦਲ ਇਹਨਾਂ ਦੀ ਘਰ ਵਾਪਸੀ ਕਰਵਾਉਣਗੇ। ਕਾਬਿਲੇ ਗੌਰ ਹੈ ਕਿ ਦਿੱਲੀ 'ਚ ਜੀਕੇ ਦੇ ਘਰ 'ਚ ਪਹੁੰਚ ਰਹੇ ਨੇ ਸੁਖਬੀਰ ਸਿੰਘ ਬਾਦਲ ਤੇ ਵਾਪਸੀ ਤੋਂ ਪਹਿਲਾਂ ਹੀ ਨਿਊਜ਼ ਅਠਾਰਾਂ ਤੇ ਮਨਜੀਤ ਸਿੰਘ ਜੀਕੇ ਨੇ ਕਿਹਾ ਹੈ ਕਿ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਅਪਰੋਚ ਕੀਤਾ ਜਾ ਰਿਹਾ ਹੈ, ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧ ਰਹੇ ਹਾਂ। ਡੀਐਸਜੀਐਮਸੀ ਦੇ ਪ੍ਰਧਾਨ ਰਹਿ ਚੁੱਕੇ ਨੇ ਮਨਜੀਤ ਸਿੰਘ ਜੀਕੇ ਤੇ ਅਕਾਲੀ ਦਲ ਤੋਂ ਵੱਖ ਹੋ ਕੇ ਉਹਨਾਂ ਦੇ ਵੱਲੋਂ ਜਾਗੋ ਪਾਰਟੀ ਬਣਾਈ ਗਈ ਸੀ।
ਗੁਰੂ ਤੋਂ ਮਾਫੀ ਮੰਗੀ ਹੈ, ਹੁਣ ਮਸਲਾ ਗੁਰੂ ਤੇ ਉਸ ਇੰਡੀਵਿਜੂਅਲ ਜੱਜ ਨੇ ਮਾਫੀ ਮੰਗੀ ਹੈ।
ਜੀ।
ਔਰ ਇਹ ਇਹ ਇਸ ਵੇਲੇ ਮਸਲੇ ਕੌਮ ਦੇ ਏਡੇ ਵੱਡੇ ਨੇ ਕਿ ਸਾਨੂੰ ਸਾਨੂੰ ਕਈ ਜਗ੍ਹਾ ਪਰਸਨਲ ਈਗੋ ਛੱਡ ਕੇ ਕੋਈ ਨਾ ਕੋਈ ਵੱਡੇ ਫੈਸਲੇ ਲੈਣੇ ਪੈਂਦੇ ਨੇ, ਤੇ ਉਹ ਸਟੇਜ ਮੈਂ ਕਹਿ ਸਕਦਾ ਹਾਂ।
ਜੀ, ਤੇ ਵਾਪਸੀ ਵਾਲਾ ਜਿਹੜਾ ਤੁਸੀਂ ਜੀ ਜ਼ਿਕਰ ਕਰ ਰਹੇ ਹੋ ਕਿ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਵਖਰੇਵੇਂ ਨੇ, ਹੁਣ ਤੱਕ ਤੁਹਾਡੀ ਕੋਈ ਅਕਾਲੀ ਲੀਡਰਾਂ ਦੇ ਨਾਲ ਮੀਟਿੰਗ ਹੋਈ ਹੋਵੇ?
ਜੀ।
ਕੱਲ ਪਹੁੰਚ ਰਹੇ ਨੇ ਸੁਖਬੀਰ ਸਿੰਘ ਬਾਦਲ, ਇਸ ਤੋਂ ਪਹਿਲਾਂ ਕੋਈ ਮੀਟਿੰਗ, ਕੋਈ ਫੋਨ ਦੇ ਉੱਤੇ ਗੱਲਬਾਤ ਹੋਈ ਹੋਵੇ?
ਨਹੀਂ, ਮੇਰੇ ਨਾਲ ਪਰਸਨਲ ਤੌਰ ਤੇ ਮੇਰੇ ਬੇਟੇ ਦੇ ਸ਼ਾਦੀ ਤੇ ਵੀ ਆਏ ਸੀ, ਪਰਸਨਲ ਤੌਰ ਤੇ ਮੈਨੂੰ ਛੇ ਅੱਠ ਮਹੀਨੇ ਪਹਿਲੇ ਮਿਲੇ ਵੀ ਸੀ, ਪਰ ਮੇਰੀ ਪਾਰਟੀ ਦੇ ਲੀਡਰਾਂ ਨਾਲ ਔਰ ਇਹਨਾਂ ਦੀ ਲੀਡਰਸ਼ਿਪ ਦੀ ਆਪਸ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ।
ਜੀ ਜੀ।
ਔਰ ਦੂਜੀ ਗੱਲ, ਮੈਨੂੰ ਅਕਾਲੀ ਦਲ ਚੋਂ ਕੱਢਿਆ ਸੀਗਾ ਇਹਨਾਂ ਨੇ ਦੋ ਹਜ਼ਾਰ ਉੱਨੀ ਮਾਰਚ ਅਪ੍ਰੈਲ ਦੇ ਵਿੱਚ, ਤੇ ਅੱਜ ਅੱਜ ਮੈਨੂੰ ਖੁਦ ਹੀ ਵਾਪਸੀ ਲੈਣ ਆ ਰਹੇ ਨੇ।
ਜੀ, ਜੀ।
ਸੋ ਮੈਂ ਸਮਝਦਾ ਵਾਂ ਕਿ ਕਿਤੇ ਨਾ ਕਿਤੇ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਉਹਨਾਂ ਤੇ ਮਿੱਟੀ ਵੀ ਪੈਂਦੀ ਹੈ, ਉਹਨੂੰ ਭੁਲਾ ਕੇ ਅੱਗੇ ਤੁਰਨ ਦੀ ਗੱਲ ਹੁੰਦੀ ਹੈ।
ਹੂੰ ਠੀਕ ਹੈ ਜੀ। ਕਿ ਜੀ ਤੁਹਾਡੇ ਆਪਣੇ ਜਿਹੜੇ ਸਮਰਥਕ ਨੇ ਜਾਂ ਜਿਹੜੀ ਜਾਗੋ ਪਾਰਟੀ ਤੁਸੀਂ ਬਣਾਈ, ਉਹਨਾਂ ਦੇ ਜਿਹੜੇ ਲੀਡਰ ਨੇ, ਉਹਨਾਂ ਨਾਲ ਕੋਈ ਮੀਟਿੰਗ ਹੋਈ ਅਕਾਲੀ ਦਲ ਦੇ ਵਿੱਚ ਰਲੇਵੇਂ ਨੂੰ ਲੈ ਕੇ?
ਇਹਨਾਂ ਨਾਲ ਹੁੰਦੀ ਰਹੀ ਹੈ, ਸੁਖਬੀਰ ਬਾਦਲ ਜੀ ਨਾਲ ਔਰ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਨਾਲ ਉਹਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਤੇ ਉਹਨਾਂ ਦੀ ਵੀ ਰਾਏ ਇਹ ਹੈ ਕਿ ਪੰਥ ਦੇ ਹਿੱਤਾਂ ਦੇ ਵਿੱਚ ਸਾਨੂੰ ਫੈਸਲਾ ਲੈਣਾ ਚਾਹੀਦਾ।
ਜੀ।
ਹੁਣ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ। ਚੁਣਾਵੀ ਆਫਰ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਭੜਕ ਉੱਠੇ ਤੇ ਬਲਕੌਰ ਸਿੰਘ ਨੇ ਕਿਹਾ ਕਿ ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਨੇਤਾਵਾਂ ਲਈ ਮੇਰਾ ਪਰਿਵਾਰ ਸਿਰਫ ਇੱਕ ਪ੍ਰੋਡਕਟ ਹੈ, ਮੈਂ ਆਪਣੀ ਸਿਆਸੀ ਵਰਤੋਂ ਨਹੀਂ ਹੋਣ ਦਿਆਂਗਾ। ਬਲਕੌਰ ਸਿੰਘ ਨੇ ਕਿਹਾ ਕਿ ਜੇ ਮਨ ਹੋਇਆ ਤਾਂ ਸਿਆਸਤ 'ਚ ਜਾਵਾਂਗਾ, ਕਿਸੇ ਨੂੰ ਦੱਸ ਕੇ ਸਿਆਸਤ 'ਚ ਨਹੀਂ ਆਵਾਂਗਾ। ਦੱਸ ਦਈਏ ਕਿ ਬੀਤੇ ਦਿਨੀ ਹੀ ਰਾਜਾ ਵੜਿੰਗ ਨੇ ਚੋਣਾਂ ਨੂੰ ਲੈ ਕੇ ਬਿਆਨ ਦਿੱਤਾ ਸੀਗਾ ਤੇ ਜਿਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਭੜਕ ਉੱਠੇ।
ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕੀਆਂ ਕਰਨੀਆਂ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ, ਮੈਂ ਜਾਊਂਗਾ। ਕਿਉਂ ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ? ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ, ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ।
ਹੁਣ ਤੁਹਾਨੂੰ ਰਾਜਾ ਵੜਿੰਗ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ ਜਿਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਭੜਕ ਉੱਠੇ।
ਬਲਕੌਰ ਸਿੰਘ ਜੀ ਨੇ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਇੱਛਾ ਨਹੀਂ ਜਤਾਈ। ਅਗਰ ਬਲਕੌਰ ਸਿੰਘ ਜੀ ਇੱਛਾ ਜਤਾਉਣਗੇ ਜਾਂ ਉਹਨਾਂ ਦੀ ਇੱਛਾ ਹੋਏਗੀ, ਅਜੇ ਕਿਸੇ ਪ੍ਰਕਾਰ ਦੀ ਗੱਲ ਨਹੀਂ ਹੋਈ, ਤਾਂ ਬਲਕੌਰ ਸਿੰਘ ਜੀ ਮੋਸਟ welcome. ਸਾਨੂੰ ਇਸ ਤੋਂ ਚੰਗਾ ਕੁਝ ਹੋਰ ਹੋਏਗਾ ਹੀ। ਅਗਰ ਬਲਕੌਰ ਸਿੰਘ ਜੀ, ਅਸੀਂ ਪੁੱਛਾਂਗੇ ਬਲਕੌਰ ਸਿੰਘ ਜੀ ਨੂੰ, ਅਗਰ ਪਰਿਵਾਰ ਇਹ ਚਾਹੁੰਦਾ ਹੋਏਗਾ, ਇਹ ਪਰਿਵਾਰ ਦਾ ਡਿਸੀਜਨ ਹੈ। ਮੈਂ ਪਹਿਲੇ ਦਿਨ ਤੋਂ ਕਿਹਾ ਕਿ ਮੂਸੇ ਵਾਲੇ ਪਰਿਵਾਰ ਨਾਲ ਦਿਲੀ ਸੰਬੰਧ ਸੀਗਾ, ਦੋਸਤਾਨਾ ਸੰਬੰਧ ਸੀਗਾ, ਪਿਆਰ ਸੀਗਾ। ਉਹਨਾਂ ਨਾਲ ਕਦੇ ਰਾਜਨੀਤੀ ਦੀ ਗੱਲ ਇਸ ਪ੍ਰਕਾਰ ਨਹੀਂ ਕੀਤੀ। ਸ਼ੁਭਦੀਪ ਆਪ ਚਾਹੁੰਦੇ ਸਨ ਚੁਣਾਵ ਲੜਨਾ, ਇਸੇ ਕਰਕੇ ਉਹਨਾਂ ਨੂੰ ਪਾਰਟੀ ਨੇ ਲਿਆ ਕੇ, ਰਾਹੁਲ ਗਾਂਧੀ ਜੀ ਨੇ ਸਪੈਸ਼ਲੀ ਉਹਨਾਂ ਨੂੰ ਲੜਾਇਆ ਗਿਆ। ਅੱਜ ਵੀ ਅਗਰ ਮਾਤਾ ਜੀ ਬਲਕੌਰ ਸਿੰਘ ਜੀ ਅਗਰ ਇੱਛਾ ਜ਼ਾਹਿਰ ਕਰਨਗੇ ਬਤੌਰ ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਦੇ ਨੇੜਲੇ ਸੰਬੰਧਾਂ ਚੋਂ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਪੁੱਛਾਂਗਾ, ਤਾਂ ਬਿਲਕੁਲ ਮੋਸਟ welcome, ਹੱਥ ਜੋੜ ਕੇ ਘਰੇ ਜਾ ਕੇ ਅਸੀਂ ਉਹਨਾਂ ਨੂੰ ਸਨਮਾਨ ਕਰਕੇ ਆਵਾਂਗੇ।
ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ, ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਕੀ ਔਕਾਤ ਹੈ ਮੇਰੀ? ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤੀਆਂ ਕਰਨੀਆਂ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਉੱਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ, ਮੈਂ ਜਾਊਂਗਾ। ਕਿਉਂ ਕਿਉਂ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ? ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ, ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ।
ਤੇ ਰਾਜੋਆਣਾ ਤੇ ਮੁੜ ਆਹਮੋ ਸਾਹਮਣੇ ਹੋ ਗਏ ਨੇ ਰਵਨੀਤ ਸਿੰਘ ਬਿੱਟੂ ਤੇ ਅਕਾਲੀ ਦਲ। ਇਸ ਵਿਚਾਲੇ ਕਾਂਗਰਸ ਐਮਪੀ ਰਵਨੀਤ ਸਿੰਘ ਬਿੱਟੂ ਨੇ ਰਾਜੋਆਣਾ ਨੂੰ ਲੁਧਿਆਣਾ ਤੋਂ ਚੋਣ ਲੜਾਉਣ ਦਾ ਚੈਲੰਜ ਵੀ ਕਰ ਦਿੱਤਾ ਹੈ। ਤੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰਾਜੋਆਣਾ ਆਪ ਚੋਣ ਲੜ ਲੈਣ, ਅਕਾਲੀ ਦਲ ਰਾਜੋਆਣਾ ਨੂੰ ਲੁਧਿਆਣਾ ਤੋਂ ਟਿਕਟ ਦੇ ਦਵੋ। ਅਕਾਲੀ ਦਲ ਦਾ ਰਵਨੀਤ ਸਿੰਘ ਬਿੱਟੂ ਨੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਆਪਣੀ ਟਿਕਟ ਤਾਂ ਕਲੀਅਰ ਕਰਵਾਓ, ਪਹਿਲਾਂ ਟਿਕਟ ਲਿਆਓ, ਫਿਰ ਚੈਲੰਜ ਕਰਨਾ। ਅਕਾਲੀ ਦਲ ਨੇ ਕਿਹਾ ਹੈ ਕਿ ਕਾਂਗਰਸ ਨੇ ਬਿੱਟੂ ਨੂੰ ਟਿਕਟ ਨਹੀਂ ਦੇਣੀ, ਸਰਕਾਰ ਦੇ ਬੁਲਾਰੇ ਬਣੇ ਹੋਏ ਨੇ ਰਵਨੀਤ ਸਿੰਘ ਬਿੱਟੂ।